ये देखिए गाइस, ये बच्चे इतना पढ़ रहे हैं, इतना पढ़ रहे हैं, फिर भी पेपर दे के आके बोलेंगे, हमें तो कुछ आता ही नहीं था, हमने तो कुछ लिखा ही नहीं। और एक हम हैं, ਸਹੁੰ ਲੱਗੇ, ਇੱਕ ਵੀ ਅੱਖਰ ਨਹੀਂ ਪੜ੍ਹਿਆ। ਤਿਆਰੀ ਮੇਰੀ ਪੂਰੀ ਹੈ, I card ਵੀ ਲੈ ਕੇ ਆਈ ਹਾਂ, ਐਡਮਿਟ ਕਾਰਡ ਵੀ ਲੈ ਕੇ ਆਈ ਹਾਂ, ਅੱਧਾ ਪੈਨ ਵੀ ਹੈਗਾ ਇੰਨਾ ਕੁ, ਤੇ ਇੱਕ ਅੱਧਾ ਮੰਗ ਲਾਂਗੇ। ਫੁੱਲ ਤਿਆਰੀ ਹੈ ਮੇਰੀ। ਤੇ ਕੁੜੀਆਂ, ਜਿਹੜੀਆਂ ਇੰਟੈਲੀਜੈਂਟ ਕੁੜੀਆਂ, ਠੀਕ ਹੈ, ਉਹ ਪਤਾ ਕਿੰਨੇ ਪੈਨ ਲੈ ਕੇ ਆਉਣਗੀਆਂ? ਇਹਦੇ ਵਰਗੀਆਂ ਤੇ ਇਹਦੇ ਵਰਗੀਆਂ। ਪੂਰਾ ਇੰਨਾ ਭਰਿਆ ਹੋਇਆ ਪੈਨ, ਠੀਕ ਹੈ, ਇੰਨਾ ਪੈਨ ਭਰਿਆ ਹੋਇਆ ਹੋਏਗਾ ਤੇ ਉਹਦੇ 'ਚ ਤਿੰਨ ਚਾਰ ਸਕੇਲ ਹੋਣਗੇ, ਦੋ ਬਲੈਕ ਪੈਨ ਹੈ ਨਾ, ਨਵਾਂ ਲੈ ਕੇ ਆਈ ਹੈ ਪੈਨ, ਤੇ ਸਕੇਲ ਹੋਏਗਾ, ਠੀਕ ਹੈ, ਤੇ ਤੇਰੇ ਵਰਗੇ ਕਈ ਮੁੰਡੇ ਵੀ ਹੈਗੇ ਨੇ, ਸਕੇਲ ਹੋਏਗਾ ਵਿੱਚ, ਫਿਰ ਲਾਈਨਾਂ ਹੀ ਮਾਰੀ ਜਾਣਗੀਆਂ, ਪਹਿਲਾਂ ਲਾਈਨਾਂ ਹੀ ਮਾਰੀ ਜਾਣਗੀਆਂ, ਠੀਕ ਹੈ, ਫਿਰ ਨਹੀਂ ਹੈਡਿੰਗ ਲਿਖਣਗੀਆਂ ਬਲੈਕ ਪੈਨ ਨਾਲ, ਫਿਰ ਉਹਨੂੰ ਅੰਡਰਲਾਈਨ, ਤੂੰ ਵੀ ਐਂ ਕਰਦਾ, ਠੀਕ ਹੈ।
ਨਵਾਂ ਲੈ ਕੇ ਆਈ ਹਾਂ।
ਤੇ ਮੇਰੇ ਵਰਗਾ ਬੰਦਾ ਵੇਂਹਦਾ ਵੀ ਇੰਨਾ ਟਾਈਮ ਹੈ ਨਾ, ਮੇਰੇ ਤੋਂ ਤਾਂ ਇਕੱਲੇ ਬਲੂ ਪੈਨ ਨਾਲ ਸ਼ੀਟ ਨਹੀਂ ਭਰੀ ਜਾਂਦੀ ਛੇਤੀ। ਫਿਰ ਮੈਂ ਐਂਡ ਤੇ ਡਾਕਟਰੀ ਲੈਂਗੁਏਜ। ਕਿਉਂ ਡੰਗਰ ਜਿਹਾ ਰੇਖਾ ਜੀ ਦੀ ਮੈਨੂੰ ਬਣਾ ਲੈਣ ਦੇ, ਇੰਨਾ ਪੜ੍ਹ ਰਹੀ ਹੈ। ਆਹ ਵਾਲਾ ਪੇਪਰ ਹੈ, ਮੈਨੂੰ ਪਤਾ ਨਹੀਂ ਸੀ ਨਾ, ਆਹ ਵਾਲਾ ਪੇਪਰ ਹੈ। ਇੰਨਾ ਨਾ ਪੜ੍ਹ, ਇਹ ਕੁੜੀ ਨੇ ਟੌਪ ਕਰਨਾ, ਫਿਰ ਮੈਨੂੰ ਖਵਾਏਗੀ ਬਰਫੀ, ਬਰਫੀ ਖਵਾਏਗੀ ਕੁੜੀ। ਖਵਾਏਂਗੀ ਨਾ? ਪਾਰਟੀ ਵੀ ਰਹਿੰਦੀ ਸੱਚ, ਚਾਰਮਿੰਗ ਜੀ, ਪਾਰਟੀ ਵੀ ਰਹਿੰਦੀ ਹੈ। ਵਾਓ। ਮਹਾਨ ਸ਼ਖਸੀਅਤਾਂ ਸਾਡੀ ਕਲਾਸ ਦੀਆਂ ਪੂਰੀ ਟੌਰ ਕੱਢ ਕੇ ਆਈਆਂ ਨੇ। ਆ ਜਾਓ, ਆ ਜਾਓ। ਉਹਨਾਂ ਨੂੰ ਪਤਾ ਲੱਗ ਗਿਆ ਵੀਡੀਓ ਬਣਾਈ ਜਾਂਦੀ, ਹੁਣ ਹੋਰ ਸਟਾਈਲ ਨਾਲ ਤੁਰਨਗੀਆਂ, ਦੇਖੀ ਜਾਈਂ। ਇੰਨਾ ਨਹੀਂ ਪੜ੍ਹਨਾ ਹੁੰਦਾ।
ਪੜ੍ਹਨਾ ਹੁੰਦਾ ਹੈ, ਪੇਪਰ ਹੈ, ਪਤਾ ਨਹੀਂ ਨਾ ਕਿਹਦਾ ਹੈ।
ਕਾਹਦਾ ਹੈ ਪੇਪਰ?
ਮਹਾਨ ਬੱਚੇ ਤਾਂ ਅੰਦਰ ਵੇਖ ਲਓ ਪੜ੍ਹੀ ਜਾਂਦੇ।
ਹੋਰ ਉਹ ਤਾਂ ਪੜ੍ਹਨ ਵਾਲੇ ਨੇ ਨਾ, ਮੇਰੇ ਵਰਗੇ ਥੋੜ੍ਹੀ ਨੇ। ਹੈਲੋ, ਹੈਲੋ।
ਬਹੁਤ ਕੁੜੀ।
ਮੈਨੂੰ ਸੱਚੀ ਨਹੀਂ ਪਤਾ ਪੇਪਰ ਕਾਹਦਾ ਹੈ।
ਯਾਰ, ਇੱਕ ਤਾਂ ਸ਼ਨੀਵਾਰ ਵਾਲੇ ਦਿਨ ਰੱਖ ਦਿੰਦੇ ਆ।
ਸੋਹਣੀ ਲੱਗ ਰਹੀ ਹੈ, ਇੰਨੀ ਟੌਰ ਕੱਢ ਕੇ ਆਉਣ ਦਾ ਕੀ ਮਤਲਬ ਹੈ? ਪੇਪਰ ਹੈ।
ਮੈਂ ਤਾਂ ਟੌਰ ਕੱਢੀ ਨਹੀਂ, ਮੈਂ ਤਾਂ ਜਿਵੇਂ ਰੋਜ਼ ਆਉਂਦੀ ਉਵੇਂ ਆਉਂਦੀ।
ਉਹ ਐਵੇਂ ਰੋਜ਼ ਆਉਣੀ ਹੈ।
ਯਾਰ, ਕੱਪੜੇ ਇੰਨੇ ਯਾਰ।
ਓਹੋ, ਐਂ ਕਰ, ਇਹ ਵੀ ਮੈਨੂੰ ਦੇ ਦੇ ਤੇ ਤੂੰ ਨਵੇਂ ਲੈ ਲਈਂ ਫਿਰ।
ਦੱਸੂਗੀ ਟੌਰ ਕੱਢਣ ਦਾ।
ਆਹੋ, ਫਿਰ ਰਹਿਣ ਦੇ, ਲੋੜ ਹੀ ਨਹੀਂ, ਪਤਾ ਮੈਨੂੰ। ਇੰਨਾ ਨਹੀਂ ਪੜ੍ਹਨਾ ਬੇਟੇ।
ਉਹ ਯਾਰ, ਮਹਾਭਾਰਤ ਸਮਝਾ ਦੋ ਮੈਨੂੰ।
ਮਹਾਭਾਰਤ, ਮਹਾਭਾਰਤ ਮੈਂ ਦੱਸਦੀ ਆ ਮਹਾਭਾਰਤ। ਮੰਮੀ ਡੈਡੀ ਨੂੰ ਕਦੇ ਲੜਦੇ ਦੇਖਿਆ ਘਰ? ਦੇਖਿਆ ਨਾ? ਉਹੀ ਲਿਖਣਾ ਬਸ।
ਉਹ ਤਾਂ ਸਾਡੀ
ਹਾਂ, ਡੀਲ ਡਨ।
ਰਹਿੰਦੀ ਹੈ।
ਬਸ ਫਿਰ ਮਹਾਭਾਰਤ ਦਾ ਕੀ ਸਮਝਾਉਣਾ ਯਾਰ?
ਵੇਦ ਪੁਰਾਣ ਦੀ ਐਗਜ਼ਾਮਪਲ ਦੇ।
ਵੇਦ ਪੁਰਾਣ, ਵੇਦ ਪੁਰਾਣ ਜਦੋਂ ਦਾਦਾ ਦਾਦੀ ਆਪਾਂ ਨੂੰ ਕੁਝ ਸਮਝਾਉਂਦੇ ਪਏ ਹੁੰਦੇ ਨੇ।
ਅੱਛਾ, ਵੇਦ।
ਲਾਈਕ this, ਉਹ ਵੇਦ ਪੁਰਾਣ। ਬਾਈਬਲ ਜਦੋਂ। ये कौन आ रहा है? ये डोरेमोन के साथ उसका गैजेट आ रहा है। <laughs> ਆਹੋ, उसकी।
बाकी में से निकाला है और हम कॉलेज जा रहे हैं। हमने सस्ते नशे ले लिए हैं किसी का बच्चा, इसको चोरी कर लेंगे और हमारा वो बन जाएगा। सीआईडी मजा है यार। ਕੋਈ ਸ਼ਰਮ ਨਹੀਂ ਇਹਨਾਂ ਨੂੰ। ਆ ਦੇਖੋ, ਪੇਪਰ ਹੈ।
हम भी हैं।
ਪੇਪਰ ਹੈ ਅੱਜ ਆਪਣਾ।
हम भी हैं।
ਅਮਰੂਦ ਨਹੀਂ ਨਿਕਲੂਗਾ।
ਉਹ ਮੇਰਾ ਕਿੱਥੇ ਗਿਆ?
ਸੀ।
ਤੂੰ ਨਹੀਂ ਪੀਏਂਗੀ? ਅੱਛਾ, ਪੀ ਨਿਕਿਤਾ, ਨਹੀਂ ਤਾਂ ਜ਼ਹਿਰ ਪਾ ਦਾਂਗੀ ਵਿੱਚ। ਨਿਕਿਤਾ ਨਹੀਂ ਪੀਏਗੀ ਤਾਂ ਜ਼ਹਿਰ ਪਾ ਦਾਂਗੇ। ਸੁਨੈਨਾ, ਛੇਤੀ ਛੇਤੀ ਪੀ ਲੈ ਨਾ, ਇਹ ਸਾਰੇ ਮਰ ਜਾਣਗੇ। ਤੇਰੇ ਵਾਲੀ ਚ ਜ਼ਹਿਰ ਨਹੀਂ ਨਾ ਮੇਰੇ ਵਾਲੀ ਚ। ਪੀਓ।
ਉਹ ਕੀ ਅੰਮ੍ਰਿਤ ਛਕਿਆ?
ਰੇਖਾ।
ਧੰਨ ਧੰਨ ਸਤਿਗੁਰੂ
ਓਏ, ਕਿਸੇ ਧਰਮ ਨੂੰ ਕੁਛ ਨਹੀਂ ਕਹਿਣਾਗਾ।
ਅਰੇ ਮੈਂ ਕਿਹਾ ਜੂਠਾ ਖਾਂਦੇ ਆ ਕਿ ਨਹੀਂ, ਮੈਂ ਕੁਝ ਕਿਹਾ ਨਹੀਂ।
ये लड़की अकेली सारा कुछ खा जाती है, पी जाती है और ये भुक्खड़ है।
ਡਰ ਲੱਗਦਾ ਇਹਨੂੰ ਕੁਝ ਨਹੀਂ ਖਾਂਦਾ।
ਕੀ ਖਤਮ ਵੀ ਹੋ ਗਈ? 10 ਰੁਪਏ ਚ ਇੰਨਾ ਹੀ ਆਉਂਦਾ ਬੇਟੇ। ਰੇਖਾ ਜੀ, ਕੀ ਕਹਿਣਾ ਚਾਹੁੰਦਾ ਤੂੰ? ਪੜ੍ਹ ਲੈ, 200 ਨੰਬਰ ਆਉਣੇ ਚਾਹੀਦੇ ਨੇ।
ਦੋ ਕਰਮ ਕੀ ਹੁੰਦਾ? ਆਪਣੇ ਕਰਮ।
ਕਰਮਾ। ਕਰਮਾ ਆ ਜਿਹੜਾ ਮੈਂ ਹੁਣ ਕੰਮ ਕਰੀ ਜਾਂਦੀ ਹਾਂ ਨਾ, ਮੈਨੂੰ ਫਲ ਮਿਲੇਗਾ, ਉਹ ਕਰਮਾ ਹੈ।
ਮੈਂ ਟੱਟੀ ਕਰਨ ਜਾਊਂਗਾ।
ਲਿਫਾਫਾ ਕਿੱਥੇ ਹੈ?
ਉਹ ਗਾਣਾ ਸੁਣਿਆ? ਓਏ ਹੋਏ ਓਏ।
ਹੋ ਹੋ, ਵਾਹ ਵਾਹ, ਜਮਾ ਸਵਾਦ ਨਹੀਂ ਆ ਥੂ।
ਮੌਕਾ ਮਿਲੇ।
ਕਰਮਾਂ ਦੇ ਟਾਈਪ ਪਤਾ ਕਿੰਨੇ ਆ?
ਵੈਸੇ ਮੈਂ ਇਹ ਵਾਲੀ ਪੀਂਦੀ ਨਹੀਂ ਹੁੰਦੀ, ਇਹ ਮੈਨੂੰ ਫ੍ਰੀ ਚ ਮਿਲੀ ਹੈ ਤਾਂ ਮੈਂ ਪੀ ਰਹੀ ਹਾਂ। ਚੁਗਲੀਆਂ ਕਰ ਰਹੇ ਨੇ। ਕਿੰਦੀ ਚੁਗਲੀ ਕਰ ਰਹੇ ਹੋ?
ਤੁਹਾਡੀ।
ਮੇਰੀ ਚੁਗਲੀ ਕਰੀ ਜਾਓ।
ਕਿ ਕੱਲੀ ਪੀ ਜਾਂਦੀ।
ਇਹਨਾਂ ਨੇ ਡੱਫ ਲਈ ਹੈ, ਮੈਂ ਦਿਖਾਉਣੀ ਆ। ਆ ਪੀਤੀ ਹੈ ਇਹਨਾਂ ਨੇ।
ਆ ਰੇਖਾ ਦੀਦੀ ਨੇ ਪੀਤੀ ਹੈ।
ਰੇਖਾ ਵਿਚਾਰੀ ਨੇ ਤਾਂ ਕੱਲਾ ਦੇਖਿਆ ਕਿਵੇਂ ਪੀਣੀ ਹੁੰਦੀ ਹੈ।
ਯਾਰ,
ਇਹਨਾਂ ਨੇ ਪੀਤੀ, ਇਹਨੇ ਪੀਤੀ, ਇਹਨੇ ਪੀਤੀ। ਤੁਸੀਂ ਕਿਵੇਂ ਫੀਲਿੰਗਾਂ ਜਿਹੀਆਂ ਲਈ ਜਾਂਦੇ ਜੀ ਦੋਨੋਂ?
ਯਾਰ, ਡਾਈਮੈਂਸ਼ਨਸ ਮੈਨੂੰ ਵੀ ਦੱਸ ਦਿਓ।
बेटे, डायमेंशंस क्या होते हैं?
Dimensions, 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 dimensions. ਉਹ ਸਾਡੀ ਕਲਾਸ ਦੇ ਖੜੇ ਨੇ ਬੰਦੇ। ਇਹ ਸਰ ਆ ਰਹੇ ਨੇ। ਅਮਨ ਛੋਟਾ ਭਾਈ ਆ ਰਿਹਾ ਸਾਡਾ। Good afternoon, sir.
ਸਤਿ ਸ਼੍ਰੀ ਅਕਾਲ।
Good afternoon, sir.
Sir ਜੀ।
ਹੋਰ ਠੀਕ ਹੋ ਤੁਸੀਂ? ਕਿਵੇਂ ਪੋਜ਼ ਬਣਾ ਕੇ ਬੈਠੇ?
ਇਹ ਉਹੀ ਮੈਂ ਸਰ ਇਹਨਾਂ ਨੂੰ ਕਹਿ ਰਹੀ ਸੀ, ਇਹ ਡੰਗਰ ਨੇ।
ਤੇ ਅਗਲਾ ਦੂਸਰਾ ਟੌਪ ਲੈਵਲ।
ਤੁਹਾਡਾ ਹੀ ਅਗਲਾ ਐਮਬੀਏ।
ਪੇਪਰਾਂ ਤੋਂ ਹੋਤੇ ਰਹਿਵੇ।
ਆ ਉਹਦੇ ਸੁਨੈਣਾ ਦੇ ਉਹਦੇ ਪਾਈ ਪਰਸ ਚ।
ਕੋਈ ਜਦੋਂ ਮੈਂ ਕੈਮਰਾ ਔਨ ਕਰਦੀ ਹਾਂ, ਉਦੋਂ ਕੋਈ ਭੌਂਕਦਾ ਹੀ ਨਹੀਂ, ਸਾਰਿਆਂ ਦੇ ਮੂੰਹ ਸੀ।
ਪੜ੍ਹੀ ਜਾਂਦੇ ਆ।
ਪੇਪਰ ਨਹੀਂ ਆਂਦਾ ਜਮਾ
ਤੂੰ ਪੜ੍ਹ ਵੀ ਲੈਣੀ ਹੈ।
ਗੁਲੂ ਗੁਲੂ।
ਵੀ।
ਮੈਨੂੰ ਵੀ ਨਹੀਂ ਆਉਂਦਾ, ਸੌਂਹ ਲੱਗੇ ਯਾਰ, ਮੈਨੂੰ ਵੀ ਨਹੀਂ ਆਉਂਦਾ।
ਪਰ ਪੇਪਰ ਕੀ ਹੈਗਾ?
ਇੱਕ ਮੇਰੇ ਪੇਪਰ ਆ ਮੇਰੇ।
ਇਹਦਾ ਕੀ ਮਤਲਬ ਹੈਗਾ? ਮਹਾਭਾਰਤ ਵਿੱਚ ਪਾ ਦੀ ਆ ਬਾਈਬਲ, ਕੁਰਾਨ, ਇਹਦਾ ਕੀ ਕੰਮ ਹੈ?
ਹਾਂ, ਸਹੀ ਗੱਲ ਹੈ। ਅਸੀਂ ਉੱਤੋਂ ਧਾਰਮਿਕ ਨਹੀਂ ਹੈਗੇ ਯਾਰ।
ਉਹ ਕਹਿੰਦਾ ਮੈਂ ਗਾਲਾਂ ਲੈ ਕੇ ਆਉਂਗਾ।
ਗਾਲਾਂ, ਇਹ ਵਾਲਾ ਲੜਕਾ ਗਾਲੀਆਂ ਲਿਖੇਗਾ।
ये वाला लड़का, ये वाला, ये वाला, ये वाला बोला मैं गाली लेके।
ਹੁਣ ਜਿਹੜਾ ਵੀ ਐਗਜ਼ਾਮੀਨਰ ਇਹਦਾ ਪੇਪਰ ਚੈੱਕ ਕਰੇਗਾ, ਇਹਨੇ ਗਾਲਾਂ ਲਿਖੀਆਂ ਨੇ, ਕਿਰਪਾ ਕਰਕੇ ਉਹਨੂੰ ਪੜ੍ਹ ਲੈ।
ਇਹਦਾ ਪੇਪਰ ਖਾਸ ਕਰਕੇ ਪੜਿਆ ਜਾਵੇ ਪੱਤਿਆਂ 'ਚ।
ਇਹ ਕਿੰਦੇ ਚ ਮਜ਼ਾ ਲੈ ਰਿਹਾ? ਇਹਨੂੰ ਨਹੀਂ ਸੱਚ ਨਹੀਂ ਆਉਣਾ, ਇਹ ਬੋਲਦੀ ਹੁੰਦੀ ਹੈ।
ਖੋਲੀ ਖੋਲੀ ਖੋਲੀ।
ये की रिंग अच्छा है ना? ये डॉगी है और इसकी पूंछ मैंने तोड़ दी थी।
ਯਾਰ, ਇਹ ਕਿੱਥੋਂ ਲਿਆਈਆਂ ਨੇ ਚਲੋ?
ਨਹੀਂ, ਇਹ ਤੈਨੂੰ ਹੀ ਚਾਹੀਦਾ ਤਾਂ ਲਿਆ ਦਾਂਗੀ। इसका ना, इसकी पूंछ भी थी लंबी सी, वो उतार दी, फिर अच्छा लगेगा।
ਯੈਸ।
इसका कौन, किसी को क्या ही पता चलेगा कि इसकी पूंछ भी थी।
ਤੂੰ ਮੈਨੂੰ ਵੀ ਲਿਆ ਦੀ, ਪੂਛ ਹੋਵੇ ਨਾ ਹੋਵੇ।
आ देखो, देखा नहीं और भिखारी मांगने आ जाते हैं। <laughs> ਕੱਢ, 1.5 ਲੱਖ ਦਾ ਏ।
ਤੇਰੀ ਚੱਲੇ ਚੋਂ ਹੀ ਕੱਢ ਲੈਣੇ।
ਕੱਢ ਲੈ ਯਾਰ, ਤੇਰੇ ਨਾਲ
ਸ਼ਰੇਆਮ ਚੋਰੀ, ਸ਼ਰੇਆਮ ਚੋਰੀ।
ਵਿਦ ਕੈਮਰਾ, ਸ਼ਰਮ ਵੀ ਨਹੀਂ ਆਉਂਦੀ, ਬੇਸ਼ਰਮ ਲੋਗ।
ਆ ਪਿੱਛੇ ਮੰਗਤੀ ਵੀ ਬੈਠੀ, ਇਹਨੇ ਲੈ ਲੈਣਾ।
ਓ
ਸਟ੍ਰੈਸ ਬਹੁਤ ਹੈ ਯਾਰ।
सस्ते नशे। टेंशन बहुत है ना, टेंशन बहुत है मेरे पे। क्यों टेंशन है? क्योंकि मेरे पास पेन नहीं है यार।
ਕਿਉਂਕਿ ਮਹਾਭਾਰਤ ਨਹੀਂ ਆਤੀ ਯਾਰ, ਆ ਵੇਦ ਪੁਰਾਣ ਵੀ ਨਹੀਂ ਆਉਂਦੇ ਯਾਰ।
<laughs> मेरे पे पेन नहीं है। ओ देखो यार, देखो यार, कितनी अच्छी है यार ये।
ਸ਼ਰਟਾਂ ਕਦੇ ਨਹੀਂ ਆਣੀਆਂ।
ਇਹ ਭਾਵੇਂ ਜਾਂਦਿਆਂ ਜਾ ਕੇ ਮੁੱਕ ਜੇ, ਪਰ ਇੱਕ ਵਾਰੀ ਅਗਲੀ ਨੂੰ ਦੇ ਤਾਂ ਲੈਣੀ।
ਆ ਲੈ ਲੈ ਨਵਾਂ।
ਅੱਗੇ ਰੋਲ ਨੰਬਰ ਲੱਗ ਗਏ। ਕਿੱਥੇ ਲੱਗ ਗਏ ਨੇ ਰੋਲ ਨੰਬਰ? ਕਿਤੇ ਨਹੀਂ ਲੱਗੇ ਰੋਲ ਨੰਬਰ। ਅੰਕਲ ਵਿਚਾਰੇ ਜਾ ਰਹੇ ਨੇ ਅਜੇ। ਉਹ ਦੇਖ, ਸੰਜੂ ਤਾਂ ਐਂ ਭੱਜਦਾ ਜਾਂਦਾ। ਉਹ ਮੇਰਾ ਵੀ ਦੇਖ ਲਈ ਭਰਾ, ਕਿੱਥੇ ਲੱਗਿਆ।
ਇੱਧਰ ਨਹੀਂ ਜਾਣਾ, ਉੱਧਰ ਨੂੰ ਜਾਣਾ ਫਿਰ।
ਉਹ ਪੇਪਰ ਕਾਹਦਾ ਆਪਣਾ?
ਓਏ, ਮੈਨੂੰ ਲੱਗਦਾ
ਵਰੁਣ, ਪੇਪਰ ਕਾਹਦਾ?
ਆ ਫੜ ਐਡਮਿਟ ਕਰ ਦੋਨਾਂ ਦਾ।
ਇੱਕ ਹੋਰ ਆ ਗਏ ਪੜਾਕੂ ਬੱਚੇ ਸਾਡੀ ਕਲਾਸ ਦੇ, ਪੜਨ ਵਾਲੇ ਬੱਚੇ।
ਜਵਾਕ ਪਤਾ ਸਕੀਮ ਪਾ।
ਹਾਂ, ਕੌਣ ਸਕੀਮ ਪਾ ਦਿੰਦਾ?
ਲੈ ਮੇਰਾ ਵੀ ਚਲ ਆਇਆ। ਛੋਟੇ ਛੋਟੇ ਬਾਲ।
ਉਹ ਸਾਰੇ ਫੋਨਾਂ ਤੇ ਲੱਗੇ ਹੋਏ ਨੇ। ਇਹ ਦੀਪਕ ਲੱਗ ਹੀ ਨਹੀਂ ਰਹਾ, ਮੁਝੇ ਵੀ ਨਹੀਂ ਲੱਗ ਰਹਾ। ਮੈਂ ਵੀ ਚੱਪਲਾਂ ਹੀ ਪਾ ਕੇ ਆਉਣ ਵਾਲੀ ਸੀ। ਯਾਰ, ਪੇਪਰ ਕਾਹਦਾ ਅੱਜ?
ਵਰਕਸ਼ਾਪ।
ਪੂਰਾ ਨਾਮ ਦੱਸ।
ਬਸ ਮੈਨੂੰ ਵਰਕਸ਼ਾਪ ਆਫ ਇੰਡੀਅਨ ਐਥੋਸ।
ਆ ਇਹਦਾ ਰੋਲ ਨੰਬਰ ਵੇਖ ਲਓ, ਜੇ ਸਪਲੀ ਆਈ ਤਾਂ ਇਹਨੂੰ ਗਾਲਾਂ ਕੱਢਾਂਗੇ ਫਿਰ।
ਇਹ ਮੇਰਾ ਹੈ।
ਉਹ ਤੇਰੀ ਵੀ ਆ ਸਕਦੀ, ਤੂੰ ਵੀ ਮੇਰੀ ਸਹੇਲੀ ਹੈ।
ਉਹ ਤਾਂ ਹੈ ਹੀ ਫਿਰ।
ਬਿਲਕੁਲ ਨਲਾਇਕ ਬੱਚੇ, ਨਲਾਇਕਾਂ ਨਾਲ ਰਹੋਗੇ ਤਾਂ ਐਵੇਂ ਹੀ ਹੋਏਗਾ।
ਯਾਰ, ਸਕੂਟੀ 'ਚ ਰੱਖੋ।
इस लोग, आप बताइए, आपका पेपर कैसा हुआ है?
ਅੱਛਾ ਹੁਆ।
आग लगा देंगे, आग लगा देंगे।
आग लगा देंगे। ਆ ਹੁਸ਼ਿਆਰ ਬੱਚੇ ਉਹ ਇੰਟੈਲੀਜੈਂਟ ਗਰਲ, ਦੱਸੋ ਪੇਪਰ ਕਿਵੇਂ ਆਇਆ ਤੁਹਾਡਾ?
ਬਹੁਤ ਵਧੀਆ ਹੋਇਆ।
ਤੁਹਾਡਾ?
ਮੇਰਾ ਤਾਂ ਟਮੀ ਦਰਦ ਹੋ ਗਿਆ ਪੇਪਰ ਵੇਖ ਕੇ।
पेपर तो इजी था, बट करने का मन नहीं कर रहा।
ਅੱਛਾ, ਤੂੰ ਟਮੀ ਨਾਲ ਪੇਪਰ ਲਿਖਦੀ ਹੈ?
ਓ ਹੋ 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 ਹੋ, ਐ ਲਿਖਦੀ ਐ, ਕਿਵੇਂ ਲਿਖਦੀ ਹੋਏਗੀ ਸੋਚ ਸੰਜੂ ਟਮੀ ਨਾਲ ਪੇਪਰ।
वो पहले उस पे ऊपर ऐसे ही बैठते हैं।
अच्छा रेखा जी, रेखा दीदी, आपका पेपर कैसा हुआ?
ਪਰ ਲਿਖਣਾ ਮੈਨੂੰ ਬਹੁਤ ਔਖਾ ਲੱਗਦਾ।
ਸਿਰਫ ਮੈਨੂੰ ਛੱਡ ਕੇ ਬਾਕੀ ਸਾਰਿਆਂ ਦਾ ਪੇਪਰ ਵਧੀਆ ਹੋਇਆ ਹੈ।
ਸਾਲ ਥੋੜੀ ਹੈ।
12 ਨੰਬਰ ਦੀ ਕੇਸ ਸਟੱਡੀ ਸੀ, ਆਪਾਂ ਨੂੰ ਕੱਖ ਨਹੀਂ ਸੀ ਆਉਂਦਾ ਉਹਦੇ ਚੋਂ।
ਹਾਂ, ਉਹ ਕਿਸੇ ਨੂੰ ਨਹੀਂ ਆਉਂਦਾ। ਕੇਸ ਸਟੱਡੀ ਚ ਕੁਛ ਵੀ ਨਹੀਂ ਸੀਗਾ।
ਮੈਨੂੰ ਤਾਂ ਕੁਐਸਚਨ ਹੀ ਨਹੀਂ ਲੱਭਿਆ
ਤੇ ਆਪਾਂ ਐਂ ਹੀ ਬਸ
ਕੇਸ ਸਟੱਡੀ ਭਾਈ ਕੁਐਸਚਨ
ਕੇਸ ਸਟੱਡੀ ਚ।
ਟਾਈਮ ਪਾਸ
ਹੀ ਨਹੀਂ ਲਿਖਿਆ।
ਕਿਉਂ, ਕੁਐਸਚਨ ਹੈਗਾ ਸੀਗਾ।
ਕਰਕੇ ਆ ਗਏ ਆ। ਹੁਣ ਪਾਣੀ ਪੀ ਲਿਆ ਜਾਏ ਯਾਰ, ਥੱਕ ਗਈ ਆ। ਇੱਕ ਤਾਂ ਮੈਨੂੰ ਸਭ ਤੋਂ ਅੱਗੇ ਬਿਠਾਤਾ, ਨੇਮ ਮੇਰਾ ਪਤਾ ਨਹੀਂ ਕਿਹੜੇ
ਵੀ ਕੁਐਸਚਨ ਲਾਸਟ ਲਾਈਨ ਚ ਲਿਖਿਆ ਹੋਇਆ।
ਪੜ੍ਹਨਾ ਪੜ੍ਹਿਆ ਹੀ ਨਹੀਂ, ਕੇਸ ਸਟੱਡੀ ਨਹੀਂ ਪੜ੍ਹੀ।
ਡੰਗਰ ਨੇ ਰੱਖਿਆ। ਆਏ ਚੁੱਪ ਹੋਇਓ ਡੰਗਰ ਜੇ।
ਵਿੱਚ
ਨੀਚੇ।
ਹਾਂ, ਬਸ ਸਪੇਸ ਨਹੀਂ ਦਿੱਤੀ।
ਬੋਲੋ ਬੋਲੋ, नहीं ये कर लो पहले,
ਵਿਖਾਈ ਵਿਖਾਈ ਕੁਐਸਚਨ ਪੜਨ ਦੇ, ਕੁਐਸਚਨ ਪੜਨ ਦੇ।
ये कर लो पहले तुम।
ਹੁਣ ਕੀ ਫਾਇਦਾ, ਪੇਪਰ ਤਾਂ ਗਿਆ।
ਕੁਛ ਨਹੀਂ ਸੀ ਆਉਂਦਾ ਯਾਰ,
ਕਿਡਨੈਪ ਕਰ ਲਈ ਉਹ ਗੱਡੀ
ਜਮਾ ਲਾਸਟ ਪਿੱਛੇ
ਅਰਦਾਸ ਹੀ ਹੈ ਹੁਣ ਤਾਂ, ਪ੍ਰੇ ਕਰ ਦੋ ਮੇਰੇ ਲਈ ਮੈਂ ਪਾਸ ਹੋ
ਜਾ ਕੇ।
Comment on what the company should.
ਜਾ ਬਸ, ਹੋਰ ਕੁਛ। ਆਪਾਂ ਆਈਸਕ੍ਰੀਮ ਖਾਣ ਆਏ ਆ, ਇਹਨੂੰ ਬਰਫ ਵਾਲੀ ਦੇ ਦਿਓ, ਇਹਨੂੰ ਨਿਰੀ ਬਰਫ ਦੇ ਦਿਓ, ਕੌਲਾ ਬਰਫ ਦਾ ਪੱਟ ਕੇ ਲਿਆ ਉਹ ਦੇ ਦਿਓ ਇਹਨੂੰ। ਵੀਰੇ ਗਾਣਾ ਨਹੀਂ ਲਾਇਆ ਤੁਸੀਂ? ਕਿਉਂ ਨਹੀਂ ਲਾਇਆ ਹੈਂ?
बैटरी रात में हवा नहीं पा रहा था ना सिस्टर, नहीं चल रहा।
ਚੱਲਦਾ ਹੀ ਨਹੀਂ ਹੁਣ।
रात में हवा चल रहा था ना, इसीलिए चार्ज नहीं हुआ ना।
ਓਹੋ ਅੱਛਾ, ਰਾਤ ਹਨੇਰੀ ਆਈ ਸੀ, ਐ ਕਹੋ ਨਾ।
लाइन नहीं था ना, लाइन कट गया था ना।
ਮੇਰੀ ਤਾਂ ਆਈਸਕ੍ਰੀਮ ਕੱਢ ਦੋ।
नहीं, सिस्टर के दे दो।
ਆ ਲੈ ਸਿਸਟਰ, ਓਏ ਸਿਸਟਰ, ਓ ਸਿਸਟਰ,
ਖੜ ਜਾ ਯਾਰ, ਮੇਰੀ ਸਨੈਪਚੈਟ ਹੈਂਗ ਹੋ ਗਈ ਸਟ੍ਰੀਕ ਦਾ ਛੱਡਤਾ ਮੈਂ ਯਾਰ।
ਇਹ ਸਿਸਟਰ ਨੇ ਨਹੀਂ ਖਾਣੀ ਆਈਸਕ੍ਰੀਮ, ਛੱਡ ਦੇ ਸਟ੍ਰੀਕ। ਹੁਣ ਆਪਾਂ ਵੀ ਆਈਸਕ੍ਰੀਮ ਖਾ ਰਹੇ ਹਾਂ। ਮੇਰੀ ਆਈਸਕ੍ਰੀਮ ਆ ਰਹੀ। ਵੀਰੇ ਉਹ ਦਿਓ ਮੈਨੂੰ ਇੱਕ ਇਹਦੇ ਚ, ਇਹ ਵਾਲੀ, ਗਰੀਬ ਹੋ ਗਈ ਨਾ ਮੈਂ, ਇਹ ਵਾਲੀ ਖਾਏਂਗੇ ਤੇ ਫਿਰ ਘਰ ਚੱਲਾਂਗੇ। ਪੇਪਰ ਤਾਂ ਮਾੜਾ ਹੋਇਆ ਪਰ ਆਈਸਕ੍ਰੀਮ ਤਾਂ ਖਾ ਲਈਏ।